ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ। ਆਪ ਗਵਾਏ ਸੇਵਾ ਕਰੇ, ਆਪ ਗਵਾਏ ਸੇਵਾ ਕਰੇ, ਤਾਂ ਕਿਛ ਪਾਏ ਮਾਣ।
ਆਜੋ, ਆਜੋ, ਆਜੋ ਬੇਟਾ, ਜਿਹੜੇ ਚੰਗੇ ਭਲੇ ਆਜੋ ਕਰਾਂ ਉੱਠ ਕੇ। ਤੂੰ ਵੀ ਆ ਉਰੇ। ਠੀਕ ਆ ਹੁਣ ਤੂੰ?
ਵਧੀਆ, ਵਧੀਆ।
ਠੀਕ ਆ ਵਾਹਿਗੁਰੂ।
ਲਓ।
ਉਹ ਰਹਿ ਗਿਆ, ਦੇ ਦਈਏ ਇਹਨੂੰ। ਹੈਗਾ, ਹੈਗਾ ਉਧਰ ਦੋ।
ਇਹ ਮੰਦਬੁੱਧੀ ਚ।
ਆ ਲੈ, ਅੰਦਰ ਬਾਹਰ ਜਾਣ ਦਾ ਵੀ ਔਖਾ ਹੁੰਦਾ ਨਾ।
ਉਹ ਲਾਲੇ ਨੂੰ ਨਹੀਂ ਮਿਲਿਆ, ਉਹ ਵਾਲੇ ਨੂੰ।
ਨਹੀਂ ਨਹੀਂ, ਇਹਨੂੰ ਹੋਰ ਨਾ ਦਿਓ ਬਾਈ, ਰਹਿਣ ਦਿਓ।
ਬਸ ਬਾਈ।
ਇੱਕ ਦੇ ਦੇ। ਹਾਂ, ਇੰਨਾ ਇੰਨਾ ਬਹੁਤ ਆ। ਕਹਿ ਤਾ ਹੁਣ, ਕਹਿ ਤਾ।
ਇਹਨੂੰ ਵੀ ਹਿਸਾਬ ਦਾ ਹੀ ਖਵਾਏ। ਮੇਰਾ ਨਾਮ ਜਸਵੀਰ ਸਿੰਘ ਬਾਵਾ, ਪੰਜਾਬ ਪੁਲਿਸ ਮੋਗਾ। ਸਾਡੇ ਕੋਲੇ ਇੱਥੇ ਜੀ 75 ਤੋਂ 80 ਪੇਸ਼ੈਂਟ ਨੇ, ਬੇਸਹਾਰਾ ਬਜ਼ੁਰਗ ਨੇ, ਮੰਦਬੁੱਧੀ ਵਿਅਕਤੀ ਨੇ ਤੇ ਮਾਤਾਵਾਂ ਨੇ, ਤੇ ਉਹਨਾਂ ਦੀ ਅਸੀਂ ਰੱਬ ਰੂਪੀ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਇੱਥੇ ਸੇਵਾ ਸੰਭਾਲ ਕਰ ਰਹੇ ਹਾਂ ਜੀ। ਇਹ 2018 ਦੇ ਵਿੱਚ ਸਰਕਾਰੀ ਡਿਊਟੀ ਦੌਰਾਨ ਮੈਨੂੰ ਆਸ਼ਰਮ ਦੇ ਵਿੱਚ ਬੇਦੀ ਨਗਰ ਜਾਣ ਦਾ ਮੌਕਾ ਮਿਲਿਆ ਤੇ ਮੈਨੂੰ ਉਦੋਂ ਪਤਾ ਲੱਗਾ ਕਿ ਆਸ਼ਰਮ ਹੁੰਦੇ ਨੇ ਤੇ ਇੱਥੇ ਬਜ਼ੁਰਗਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ। ਤੇ ਉਸੇ ਦਿਨ ਤੋਂ ਮੇਰੇ ਮਨ ਦੇ ਵਿੱਚ ਫੁਰਨਾ ਆਇਆ ਕਿ ਮੈਂ ਵੀ ਇਹ ਬੇਸਹਾਰਾ ਬਜ਼ੁਰਗ ਨੇ, ਇਹਨਾਂ ਦੀ ਸਾਂਭ ਸੰਭਾਲ ਕਰਾਂ। ਪਰ ਮੈਂ ਇਸ ਚੀਜ਼ ਨੂੰ ਬਹੁਤ ਬੁਰਾ ਮੰਨਦਾ ਗਾ, ਜਿਹੜੇ ਸਮਾਜ ਦੇ ਵਿੱਚ ਸਾਡੇ ਇਹ ਜਿਹੜੇ ਬਿਰਧ ਆਸ਼ਰਮ ਬਣੇ ਨੇ, ਇਹ ਇੱਕ ਸਮਝ ਲਓ ਸਮਾਜ ਲਈ ਕਲੰਕਿਤ ਨੇ, ਕਿਉਂਕਿ ਜਿਹੜੇ ਬੇਸਹਾਰਾ ਬਜ਼ੁਰਗ ਸਾਡੇ ਇੱਥੇ ਘੁੰਮ ਰਹੇ ਨੇ, ਜਿਨ੍ਹਾਂ ਦੀ ਸਾਡੇ ਬੱਚੇ ਸਾਂਭ ਸੰਭਾਲ ਨਹੀਂ ਕਰ ਰਹੇ, ਉਹ ਬਹੁਤ ਦੁੱਖ ਦੀ ਗੱਲ ਆ। ਕਿਉਂਕਿ ਆਸ਼ਰਮ ਨਹੀਂ ਉਹਨਾਂ ਲੋਕਾਂ ਲਈ ਹੁੰਦੇ ਨੇ ਜਿਹੜੇ ਬੇਸਹਾਰਾ ਨੇ, ਜਿਨ੍ਹਾਂ ਦੇ ਬੱਚੇ ਹੈ ਨਹੀਂ ਗੇ, ਉਹ ਬਜ਼ੁਰਗ ਅਵਸਥਾ ਦੇ ਵਿੱਚ ਚਲੇ ਗਏ, ਤੇ ਉਹਨਾਂ ਦੀ ਸਾਂਭ ਸੰਭਾਲ ਆਸ਼ਰਮਾਂ ਦੇ ਵਿੱਚ ਹੋਣੀ ਚਾਹੀਦੀ ਆ, ਨਾ ਕਿ ਜਿਨ੍ਹਾਂ ਦੇ ਛੇ ਛੇ, ਚਾਰ ਚਾਰ, ਪੰਜ ਪੰਜ ਬੱਚੇ ਨੇ, ਉਹਨਾਂ ਨੂੰ ਆਸ਼ਰਮ ਦੇ ਵਿੱਚ ਜਾਣਾ ਪਵੇ। ਇਹ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ, ਅਫਸੋਸ ਦੀ ਗੱਲ ਆ। ਮੈਂ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਮਾਣਯੋਗ ਐਸਐਸਪੀ ਸ਼੍ਰੀ ਅਜੇ ਗਾਂਧੀ ਆਈਪੀਐਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਗਾ, ਜਿਨ੍ਹਾਂ ਦੇ ਸਹਿਯੋਗ ਨਾਲ, ਜਿਨ੍ਹਾਂ ਦੀ ਸਪੋਰਟ ਨਾਲ ਮੈਨੂੰ ਸਾਡੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਤੋਂ ਲੈ ਕੇ ਸੀਨੀਅਰ ਅਫਸਰਾਂ ਤੱਕ ਸਪੋਰਟ ਆ, ਸਹਿਯੋਗ ਆ, ਤੇ ਮੈਂ ਤਾਂ ਹੀ ਜਿਹੜੀ ਇੱਥੇ ਬੇਸਹਾਰਾ ਬਜ਼ੁਰਗਾਂ ਦੀ ਤੇ ਮੰਦਬੁੱਧੀ ਵਿਅਕਤੀਆਂ ਦੀ ਆਪਣੀ ਡਿਊਟੀ ਦੇ ਨਾਲ ਨਾਲ ਸੰਭਾਲ ਕਰ ਰਿਹਾ ਜੀ। ਇਸ ਤਰ੍ਹਾਂ ਜੀ ਸਾਡੇ ਰੱਬ ਰੂਪੀ ਦਾਨੀ ਸੱਜਣ, ਸਾਡੇ ਐਨਆਰਆਈ ਵੀਰ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਸਪੋਰਟ ਦੇ ਨਾਲ ਇੱਥੇ ਬੇਸਹਾਰਾ ਬਜ਼ੁਰਗਾਂ ਤੇ ਮੰਦਬੁੱਧੀ ਵਿਅਕਤੀਆਂ ਦੀ ਸਾਂਭ ਸੰਭਾਲ, ਇਹਨਾਂ ਦੀਆਂ ਦਵਾਈਆਂ, ਇਹਨਾਂ ਲਈ ਰਾਸ਼ਨ ਤੇ ਇਹਨਾਂ ਲਈ ਕੱਪੜਾ ਲੀੜਾ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਸਪੋਰਟ ਨਾਲ ਇੱਥੇ ਸਾਰਾ ਕੁਝ ਅਸੀਂ ਮੈਨੇਜ ਕਰ ਪਾ ਰਹੇ ਹਾਂ। ਜਦੋਂ ਮੈਂ 2018 ਦੇ ਵਿੱਚ ਸੇਵਾ ਸ਼ੁਰੂ ਕੀਤੀ ਸੀਗੀ, ਉਸ ਸਮੇਂ ਮੈਨੂੰ ਥੋੜ੍ਹੀਆਂ ਦਿੱਕਤਾਂ ਆਈਆਂ, ਕਿਉਂਕਿ ਮੇਰੇ ਬੇਟਾ ਬੇਟੀ ਦੋਨੇ ਹੀ ਕੈਨੇਡਾ ਦੇ ਵਿੱਚ ਸੈਟਲ ਨੇ ਤੇ ਮੇਰੇ ਘਰ ਦੇ ਵਿੱਚ ਮੇਰੀ ਵਾਈਫ, ਮੇਰੇ ਮਾਤਾ ਪਿਤਾ ਨੇ। ਉਦੋਂ ਜ਼ਰੂਰ ਪਰਿਵਾਰ ਨੇ ਮੈਨੂੰ ਕਿਹਾ ਕਿ ਤੂੰ ਘਰ ਦੇ ਵਿੱਚ ਸਾਨੂੰ ਟਾਈਮ ਨਹੀਂ ਦਿੰਦਾ ਗਾ, ਤੂੰ ਡਿਊਟੀ ਤੋਂ ਆਉਣਾ ਗਾ, ਡਿਊਟੀ ਤੋਂ ਆ ਕੇ ਆਸ਼ਰਮ ਦੇ ਵਿੱਚ ਚਲਾ ਜਾਂਦਾ ਗਾ। ਉਦੋਂ ਥੋੜ੍ਹਾ ਜਿਹਾ ਕਿੰਤੂ ਪਰੰਤੂ ਜ਼ਰੂਰ ਹੋਈ ਸੀਗੀ। ਜਦੋਂ ਉਹਨਾਂ ਨੂੰ ਪਤਾ ਲੱਗਾ ਇਹ ਜਿਹੜੇ ਇੱਕ ਰੱਬ ਰੂਪੀ ਰੂਹਾਂ ਨੇ ਇੱਥੇ ਆਸ਼ਰਮ ਦੇ ਵਿੱਚ, ਬੇਸਹਾਰਾ ਬਜ਼ੁਰਗ ਨੇ, ਮੰਦਬੁੱਧੀ ਵਿਅਕਤੀ ਨੇ, ਜਿਹੜੇ ਰੋਡਾਂ ਤੋਂ ਸਾਨੂੰ ਲਵਾਰਸ ਹਾਲਤ ਦੇ ਵਿੱਚ ਮਿਲਦੇ ਨੇ, ਉਹਨਾਂ ਨੂੰ ਦਿਖਾਇਆ, ਮੈਂ ਇਹਨਾਂ ਦੀ ਸਾਂਭ ਸੰਭਾਲ ਕਰ ਰਿਹਾ ਗਾ। ਮੇਰੇ ਮਾਤਾ ਪਿਤਾ ਵੱਲੋਂ, ਮੇਰੇ ਬੱਚਿਆਂ ਵੱਲੋਂ, ਮੇਰੀ ਵਾਈਫ ਵੱਲੋਂ ਮੈਨੂੰ ਬਹੁਤ ਵੱਡੀ ਉਸੇ ਦਿਨ ਤੋਂ ਹੀ ਸਪੋਰਟ ਹੋ ਗਈ ਸੀਗੀ ਤੇ ਅੱਜ ਮੈਂ ਆਪਣੇ ਪਰਿਵਾਰ ਦੀ ਸਪੋਰਟ ਨਾਲ, ਸਹਿਯੋਗ ਨਾਲ ਅਸੀਂ ਸਾਰੇ ਰਲ ਮਿਲ ਕੇ ਇੱਥੇ ਸੇਵਾ ਸੰਭਾਲ ਇਹਨਾਂ ਦੀ ਕਰ ਰਹੇ ਹਾਂ। ਸਾਨੂੰ ਉਹ ਮਾਤਾ ਜੀ ਜੀਰੇ ਤੋਂ ਪਿਛਲੇ 4-5 ਸਾਲ ਤੋਂ ਅਸੀਂ ਉਹਨੂੰ ਲੈ ਕੇ ਆਏ ਸੀਗੇ। ਮਾਤਾ ਦੇ ਪਰਿਵਾਰ ਦੇ ਵਿੱਚ ਕੋਈ ਹੈ ਨਹੀਂ ਸੀਗਾ ਤੇ ਬਹੁਤ ਬਜ਼ੁਰਗ ਅਵਸਥਾ ਦੇ ਵਿੱਚ ਉਸ ਮਾਤਾ ਦੀ ਅਸੀਂ ਸਾਂਭ ਸੰਭਾਲ ਕਰ ਰਹੇ ਹਾਂ ਪਿਛਲੇ ਲੰਮੇ ਸਮੇਂ ਤੋਂ। ਤੇ ਉਹ ਮਾਤਾ ਵਾਕਈ ਬਹੁਤ ਸਾਡੀ ਪਿਆਰੀ ਮਾਤਾ, ਸਾਨੂੰ ਬਹੁਤ ਪਿਆਰ ਕਰਦੀ ਹੈਗੀ। ਉਹ ਹਮੇਸ਼ਾ ਹੀ ਇਹ ਕਹਿੰਦੀ ਹੈਗੀ, ਜਸਵੀਰ ਤੂੰ ਹੀ ਮੇਰਾ ਪੁੱਤ ਆ, ਤੂੰ ਹੀ ਮੇਰਾ ਸਾਰਾ ਕੁਝ ਕਰਨਾ ਗਾ। ਉਦੋਂ ਮਨ ਨੂੰ ਬੜਾ ਮਹਿਸੂਸ ਹੁੰਦਾ ਗਾ ਕਿ ਸਾਨੂੰ ਇਹਨਾਂ ਬਜ਼ੁਰਗਾਂ ਦੀ, ਇਹਨਾਂ ਰੱਬ ਰੂਪੀ ਰੂਹਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਨਾ ਬੱਚਿਆਂ ਨੂੰ ਆਪਣੇ ਇਹ ਨਹੀਂ ਦੱਸ ਪਾ ਰਹੇਗੇ ਕਿ ਤੁਹਾਡੇ ਆ ਦਾਦਾ ਦਾਦੀ ਨੇ, ਅਸੀਂ ਚੰਗੇ ਸੰਸਕਾਰ ਨਹੀਂ ਉਹਨਾਂ ਨੂੰ ਦੇ ਰਹੇਗੇ। ਇਹ ਸਾਨੂੰ ਸੰਸਕਾਰਾਂ ਦੀ ਘਾਟ ਆ। ਜੇਕਰ ਅਸੀਂ ਸੰਸਕਾਰ ਆਪਣੇ ਬੱਚਿਆਂ ਨੂੰ ਦੇਵਾਂਗੇ, ਇਹ ਤੇਰੇ ਦਾਦਾ ਦਾਦੀ ਹੈ, ਇਹਦੀ ਸਾਂਭ ਸੰਭਾਲ ਆਪਾਂ ਕਰਨੀ ਹੈਗੀ, ਹਨਾ, ਤੇ ਫਿਰ ਸਾਨੂੰ ਵਾਕਈ ਅਸੀਂ ਸਾਂਭ ਸੰਭਾਲ ਕਰ ਪਾਵਾਂਗੇ। ਤੇ ਸਾਨੂੰ ਆਪਣੇ ਮਾਤਾ ਪਿਤਾ ਦੀ ਸਾਂਭ ਸੰਭਾਲ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਅਸੀਂ ਆਪਣੇ ਰੱਬ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢਤਾ ਆਸ਼ਰਮਾਂ ਦੇ ਵਿੱਚ, ਤੇ ਸਾਨੂੰ ਕੋਈ ਫਲ ਨਹੀਂ ਪ੍ਰਾਪਤ ਹੋਣਾ ਗਾ ਤੇ ਕਿਸੇ ਸਾਨੂੰ ਗੁਰਦੁਆਰੇ ਦੇ ਵਿੱਚੋਂ, ਕਿਸੇ ਮੰਦਿਰ ਚੋਂ, ਕਿਸੇ ਧਾਰਮਿਕ ਸਥਾਨ ਤੋਂ ਕੁਛ ਨਹੀਂ ਪ੍ਰਾਪਤ ਹੋਣਾ ਗਾ। ਜੇਕਰ ਅਸੀਂ ਆਪਣੇ ਰੱਬ ਰੂਪੀ ਮਾਂ ਪਿਓ ਦੀ ਸੇਵਾ ਸੰਭਾਲ ਕਰਕੇ ਧਾਰਮਿਕ ਸਥਾਨ ਤੇ ਜਾਵਾਂਗੇ, ਸਾਨੂੰ ਉੱਥੋਂ ਫਲ ਵੀ ਪ੍ਰਾਪਤ ਹੋਵੇਗਾ। ਤੇ ਸਾਨੂੰ ਸੰਸਕਾਰ ਜ਼ਰੂਰ ਦੇਣੇ ਚਾਹੀਦੇ ਆ। ਸੰਸਕਾਰਾਂ ਦੀ ਘਾਟ ਕਰਕੇ ਸਾਡੇ ਬੱਚੇ ਆ ਜਿਹੜੇ ਹੈਗੇ ਬੁਰੇ ਪਾਸੇ, ਬੁਰੇ ਥਾਵਾਂ ਤੇ, ਉਹ ਨਸ਼ੇ ਪੱਤੇ ਤੇ ਲਾ ਲਓ ਜਾਂ ਕਿਸੇ ਹੋਰ ਮਾੜੀਆਂ ਥਾਵਾਂ ਤੇ ਜਾਂਦੇ ਨੇ। ਜੇਕਰ ਅਸੀਂ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਅਟੈਚਮੈਂਟ ਰੱਖਾਂਗੇ, ਉਹਨਾਂ ਨੂੰ ਚੰਗੇ ਸੰਸਕਾਰ ਦੇਵਾਂਗੇ, ਤਾਂ ਉਹ ਇੱਕ ਵਾਕਈ ਚੰਗੇ ਇਨਸਾਨ ਬਣ ਕੇ ਸਾਡੇ ਸਮਾਜ ਦੇ ਵਿੱਚ ਵਿਚਰਨਗੇ।